ਇੰਟਰ ਜਰਨਲ ਯੂਥ ਫੈਸਟੀਵਲ ਦੇ ਵਿੱਚ ਡੀਵੀ ਕਾਲਜ ਹੁਸ਼ਿਆਰਪੁਰ ਦੇ ਵਿੱਚ ਆਨ ਦਾ ਮੌਕਾ ਮਿਲਿਆ ਮੈਂ ਬਹੁਤ ਧੰਨਵਾਦੀ ਹਾਂ ਸਾਰੀ ਪਬੰਦਗੀ ਕਮੇਟੀ ਦਾ ਕਿ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ ਮੇਰੇ ਸਾਹਮਣੇ ਕਾਲਜ ਦੀ ਪ੍ਰਬੰਧਕੀ ਟੀਮ ਬੈਠੀ ਹੈ इतों के एम एल ए साहबान बैठे है मिनिस्टर साहबान बैठे हैं और जिन्ना स्टूडेंट्स ने इस फैसटिवलू कामयाब किया मेरे सामने बैठे है और सब तो इंपॉर्टेंट तो औखा काम जिन्होंने जजमेंट अलग अलग categories ਦੇ ਵਿੱਚ ਕੀਤੀ ਹੈ ਜੱਜ ਸਹਿਬਾਨ ਬੈਠੇ ਹੈ ਟਾਈਮ ਕੀਪਰਸ ਬੈਠੇ ਹੈ ਤੇ ਬਹੁਤ-ਬਹੁਤ ਸਾਰਿਆਂ ਦਾ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਮੇਰੇ ਲਈ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ 스테जेस ਨੇ ਮੇਰੇ ਲਈ ਕੋਈ ਨਵੀਆਂ ਨਹੀਂ ਕਿਉਂਕਿ ਮੈਂ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇੰਟਰ ਕਾਲਜ ਤੇ ਜੋਨਲ ਯੂਥ ਫੈਸਟੀਵਲ ਆਂਦੀ ਪ੍ਰੋਡਕਸ਼ਨ ਆ ਕਿਉਂਕਿ ਅਸੀਂ ਵੀ ਬਹੁਤ ਕਰਮਜੀਤ ਮੇਰੇ ਨਾਲ ਹੁੰਦਾ ਸੀ ਗਿੱਲ ਸਾਹਿਬ ਤੇ ਜੀ ਇਹ ਵੀ ਨਾਲ ਹੁੰਦੇ ਸੀ ਤੇ ਅਸੀਂ ਕੋਈ ਇੰਟਰ ਕਾਲਜ ਕੰਪੀਟੀਸ਼ਨ ਚਾਹੇ ਕਵਿਤਾ ਉਚਾਰਨ ਮੁਕਾਬਲਾ ਛੱਡਦੇ ਨਹੀਂ ਸੀ ਇਹ ਜਿਹੜੀ ਆ ਜਿਹੜੇ ਬੱਚੇ ਬੈਠੇ ਇਹਨਾਂ ਨੇ ਪਰਫਾਰਮ ਕਰਨਾ ਇਹ ਜਿਹੜੀ ਸਟੇਜ ਆ ਇਹ ਬਹੁਤ ਵਧੀਆ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਹੈ ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਰੰਗ ਕਰਮੀ ਔਰ ਦੇਸ਼ ਦਾ ਨਾਮ ਉੱਚਾ ਕਰਨ ਵਾਲੇ ਆਪਣਾ ਨਾਮ ਉੱਚਾ ਕਰਨ ਵਾਲੇ ਇਹ ਮੌਕਾ ਬਹੁਤ ਬੈਸਟ ਉਮਰ ਦੇ ਵਿੱਚ ਮਿਲਦਾ ਹੈ ਇੱਥੇ ਪਰਫਾਰਮ ਕਰਨ ਦਾ ਮੈਂ ਤੁਹਾਨੂੰ ਦੱਸ ਦਿੰਦਾ ਜਦੋਂ ਸੁਨਾਮ ਕਾਲਜ ਦੇ ਵਿੱਚ ਮੈਂ ਸ਼ਹੀਦ ਉਦਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਦਾ ਵਿਦਿਆਰਥੀ ਹਾਂ ਜਦੋਂ ਸੁਨਾਮ ਕਾਲਜ ਦੇ ਵਿੱਚ ਯੂਥ ਫੈਸਟੀਵਲ ਹੋਇਆ ਤਾਂ ਮੈਨੂੰ ਵੀ 11 ਦੋਸਤਾਂ ਨੇ ਪੰਪ ਭਰ ਕੇ ਸਟੇ ਤੇ ਚਾਰ ਤੱਕਾਂ ਨੇ ਚੜ ਜਾ ਚੜ ਜਾ ਕੁਝ ਨਹੀਂ ਹੁੰਦਾ ਮੈਂ ਕਦੇ ਗਿਆ ਨਹੀਂ ਸੀ ਕਰਿਆ ਨਹੀਂ ਸੀ ਨਾ ਮੈਨੂੰ ਕੋਈ ਚਲੋ ਵੈਸੇ ਕਲਾਸ ਚ ਚਲੋ 11 ਦੋਸਤਾਂ ਨਾਲ ਜਿਵੇਂ ਕੰਟੀਨ ਚ ਬੈਠੇ ਜਾ ਚਲੋ ਗੱਲਬਾਤ ਕਰਦੇ ਰਹਿੰਦੇ ਸੀ ਤੇ ਜਦੋਂ ਮੈਂ ਇੱਥਾਂ ਦੇਖਿਆ ਸਾਰਾ ਇਹ ਮਾਹੌਲ ਉਸ ਦਿਨ ਮੈਨੂੰ ਆ ਜਿਹੜਾ ਲੈਕਚਰ ਸਟੈਂਡ ਉਸ ਦਿਨ ਮੈਨੂੰ ਇਹਦੀ ਅਹਿਮੀਅਤ ਇਹਦੀ ਕੀਮਤ ਦਾ ਪਤਾ ਲੱਗ ਗਿਆ ਤਾੜੀਆਂ ਬਾਅਦ ਚ ਮਾਰ ਲਓ ਪਹਿਲਾਂ ਪੂਰੀ ਗੱਲ ਸੁਣ ਲਓ ਇੱਕ ਆਦੇਵਸਤ ਹੈ ਜੇ ਲੱਤਾਂ ਕੰਬਦੀਆਂ ਹੋਣ ਤਾਂ ਦਿਸਦੀਆਂ ਨਹੀਂ ਬਸ ਮੇਰੀਆਂ ਲੱਤਾਂ ਕੰਬੀਆਂ ਨਹੀਂ ਸੀ ਇਹਦੇ ਕਰਕੇ ਨਜ਼ਰ ਨਹੀਂ ਆਉਂਦੀਆਂ ਸੀ ਅੱਗੇ ਬੜੀ ਵਧੀਆ ਚੀਜ਼ ਹੈ ਇਹ ਮੈਂ ਸੋਚਦਾ ਸੀ ਅੱਜ ਇੱਕ ਵਾਰੀ ਸਟੇਜ 'ਤੇ ਉਤਰ ਜੀਏ ਸੁੱਖੀ ਸੰਧੀ ਮੈਂ ਦੁਬਾਰੇ ਜ਼ਿੰਦਗੀ 'ਚ ਨਹੀਂ ਸਟੇਜ ਤੇ ਜਾਣਾ ਕੀ ਪਤਾ ਸੀ ਪ੍ਰਮਾਤਮਾ ਨੇ ساری ਜ਼ਿੰਦਗੀ ਉਸ ਸਟੇਜਾਂ ਤੇ ਲਿਖੀ ਹੋਈ ਸੀ ਕੀ ਪਤਾ ਲੱਗਦਾ ਸੋਚਿਆ ਸੋਚਣਾ ਹੋਈ ਹੈ ਜੋ ਸੋਚਿਆ ਲੱਖ ਵਾਰ بڑے ਕੰਪੀਟੀਸ਼ਨ 'ਚ ਗਏ ਜਿੱਤੇ ਕਈ ਜਗ੍ਹਾ ਤੇ ਹਾਰੇ ਵੀ ਪਰ ਮੈਂ ਜਿਹੜੇ ਹੱਜਿੱਤੇ ਨੇ ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹਣਾ ਨਾਲ-ਨਾਲ ਮੈਂ ਉਹਨਾਂ ਨੇ ਇਹ ਵੀ ਕਹਿਣਾ ਈ ਸਾਰਾ ਕਿ ਹੰਕਾਰ ਨਹੀਂ ਕਰਨਾ ਜਿੱਤ ਕੇ ਕਿਉਂਕਿ ਫਸਟ ਆਨ ਵਾਲੇ ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ ਜੇ ਉਹ ਨਾ ਹੁੰਦੇ ਮੁਕਾਬਲਾ ਹੋਣਾ ਹੀ ਨਹੀਂ ਸੀ ਫਿਰ ਕਈ ਵਾਰੀ ਜੱਜਮੈਂਟ ਨਾਲ ਵੀ ਸ਼ਿਕਵੇ ਰਹਿ ਜਾਂਦੇ ਨੇ ਪਤਾ ਨਹੀਂ ਜੱਜਾਂ ਨੇ ਸਾਨੂੰ ਠੀਕ ਨਹੀਂ ਜੱਜ ਕੀਤਾ ਜਦ ਕਈ ਵਾਰੀ ਰਿਹਸਲਾ ਕੀਤੀਆਂ ਹੁੰਦੀਆਂ ਨੇ ਸਟੇਜ ਤੇ ਟਾਈਮਿੰਗ ਉਸ ਤਰ੍ਹਾਂ ਦੀ ਨਹੀਂ ਬਣਦੀ ਕਿ ਰੈਸਲਾਂ ਚ ਕਿਉਂਕਿ ਹੁਣ ਜਿਹੜੇ ਮੁੰਡੇ ਅੱਜ ਹੁਣ ਪਰਫਾਰਮ ਕਰਕੇ ਗਏ ਤੋਂ ਪਹਿਲਾਂ ਲੁੱਡੀ ਜਾਂ ਹੁਣ ਆ ਮੁੰਡੇ ਤਿਆਰ ਨੇ ਇਹ ਕੋਈ ਇਹ ਥੋੜੀ ਹੈ ਕਿ ਇਦਾਂ ਹੀ ਆ ਕੇ ਇਹਨਾਂ ਨੇ ਰੈਸਲਾਂ ਕੀਤੀਆਂ ਕੱਲੇ-ਕੱਲੇ ਡੱਗੇ ਤੇ ਢੋਲ ਦੇ ਡੱਗੇ ਤੇ ਰੈਸਲਾਂ ਕੀਤੀਆਂ ਸੋ ਥੱਲੇ ਬਹਿ ਕੇ ਹੂਟਿੰਗ ਕਰਨਾ ਬਹੁਤ ਆਸਾਨ ਹੈ ਜੀ ਸਟੇਜ ਤੇ ਪਰਫਾਰਮ ਕਰਨਾ ਬਹੁਤ ਔਖਾ ਹੈ ਸੋ ਹਰੇਕ ਨੂੰ ਐਪਰੀਸ਼ੀਏਟ ਕਰੋ ਘਟੁ ਘਟ ਐਫਰਟ ਤਾਂ ਕੀਤੀ ਨਾ ਕੋਸ਼ਿਸ਼ ਤਾਂ ਕੀਤੀ ਨਾ ਉਹਨੇ ਆ ਕੇ ਪਰਫਾਰਮ ਕਰੰਦਿਆ ਆਜ ਤਿੰਨ ਐਸਪਾਇਰ ਨਹੀਂ ਅਗਲੀ ਵਾਰ ਫਸਟ ਆ ਜਾਊਗਾ ਸੋ ਅਸੀਂ ਕਪਤਾਉ ਚਾਰਨ ਮੁਕਾਬਲੇ ਚ ਹਿਸਟਰੋਨਿਕਸ ਚ ਡਿਬੇਟ ਚ ਗੀਤ ਗਜ਼ਲ ਚ ਕਰਮਜੀਤ ਦੇ ਨਾਲ ਅਸੀਂ ਜਾਣਦੇ ਸੀ ਔਰ ਇੰਨਾ ਕਿ ਸਾਡਾ ਉਸ ਲੱਕੇ ਚ ਬਣ ਗਿਆ ਸੀਗਾ ਵੀ ਜਿੱਥੇ ਅਸੀਂ ਜਾ ਕੇ ਆਪਦਾ ਨਾਮ ਲਿਖਾਤਾ ਕਹਿੰਦੇ ਲੈ ਵੀ ਜਿੱਤ ਗਏ ਤਾਂ ਜਿੱਤ ਗਏ ਆਉਣ ਇਹ ਨਹੀਂ ਛੱਡਦੇ ਕਿਉਂਕਿ ਸਾਨੂੰ ਆਪਣੀ ਪਰਫਾਰਮੈਂਸ ਤੇ ਯਕੀਨ ਹੋ ਗਿਆ ਸੀ ਹੋਰ ਵਧੀਆ ਹੋਈ ਜਾਂਦੀ ਸੀ ਸੋ ਪਤਾ ਨਹੀਂ ਕਿੰਨੀਆਂ ਕਿ ਟਰਾਫੀਆਂ ਘਰੇ ਪਈਆਂ ਪਤਾ ਨਹੀਂ ਕਿੰਨੀਆਂ ਕਿ ਸਾਡੇ ਪ੍ਰਿੰਸੀਪਲ ਸਾਹਿਬ ਦੇ ਕਮਰੇ ਚ ਪਈਆਂ ਤੇ ਉਸ ਤੋਂ ਬਾਅਦ ਤਾਂ ਪ੍ਰਮਾਤਮਾ ਨੇ ਕਲਾਕਾਰੀ ਬਣਾਤੇ ਪਲਸ 2 ਚ ਪੜਦਾ ਸੀ ਜਦੋਂ ਸੁਪਰਸਟਾਰ ਬਣ ਗਏ ਫਿਰ ਉਸ ਵਾਰ ਪਰਮਾਤਮਾ ਨੇ ਇਧਰਲੇ ਪਾਸੇ ਲਿਆਂਦਾ ਇਹ ਵੀ ਨਹੀਂ ਸੋਚਿਆ ਸੀ ਕਦੇ ਕਿ ਜਿਹੜੇ ਯੂਥ ਫੈਸਟੀਵਲਾਂ ਦੀਆਂ ਸਟੇਜਾਂ ਤੇ ਜੱਜਮੈਂਟ ਦੀ ਵੇਟ ਕਰਿਆ ਕਰਾਂਗੇ ਉਹਨਾਂ ਯੂਥ ਫੈਸਟੀਵਲਾਂ ਚ ਕਦੇ ਚੀਫ ਗੈਸਟ ਵੀ ਬਣ ਕੇ ਜਾਇਆ ਕਰਾਂਗੇ ਕੁਦਰਤ ਹੈ ਕੁਦਰਤ ਪਰਮਾਤਮਾ ਤੁਸੀਂ ਵੀ ਇਹ ਕਰ ਸਕਦੇ ਹੋ ਬਿਲਕੁਲ ਆਪਣਾ ਦੇਰੜ ਇਰਾਦੇ اور اپنی منزل ارجن وانگو صرف مچھی دی اکھ ہی نظر اوی بس اپنے گول طے کرو بہت ٹیلنٹ ہے تہاڈے چ چاہے وکیل بننا چاہنے ہو چاہے ڈاکٹر بننا چاہنے ہو انجنیئر بننا چاہنے ہو ائی ایس جانا چاہنے ہو ائی پی ایس کرنا چاہنے ہو کر سکدے ہو